ਭਾਈ ਜਿਹੜੀ ਇਹ ਜੰਗ ਹੋਈ ਸੀ ਪਾਕਿਸਤਾਨ ਭਾਰਤ ਵਾਲੀ ਹੈ ਨਾ ਨਾ ਤਾਂ ਆ ਸਿੱਖਾਂ ਨੇ ਲਵਾਈ ਇਹ ਜੰਗ ਨਾ ਸਿੱਖ ਚਾਹੁੰਦੇ ਸੀਗੇ ਹੈ ਨਾ ਵੀ ਇਹ ਜੰਗ ਹੋ ਕਿਉਂਕਿ ਨੁਕਸਾਨ ਸਭ ਤੋਂ ਵੱਧ ਹੋਣਾ ਚਾਹੀਦਾ ਜਿਹੜਾ ਬਾਰਡਰਾਂ ਤੇ ਸਾਡੇ ਆਉਣਾ ਸੀਗਾ ਤੇ ਹੁਣ ਕੀ ਚੱਲਿਆ ਜਿਹੜਾ ਮੁੰਡਾ ਇਹਨਾਂ ਨੇ ਕੈਥਲਾ ਦਾ ਫੜਿਆ ਹਰਿਆਣੇ ਦਾ ਹੈ ਨਾ 19 ਸਾਲ ਦਾ ਦਵਿੰਦਰ ਸਿੰਘ ਕਹਿੰਦੇ ਵੀ ਉਹ ਕਰਤਾਰਪੁਰ ਸਾਹਿਬ ਗਿਆ ਸੀ ਲਾਂਗੇ ਦੇ ਮੱਥਾ ਟੇਕਣ ਹੈ ਨਾ ਤੇ ਵੀ ਉਹ ਆਈਐਸਆਈ ਦੇ ਸੰਪਰਕ ਚ ਆ ਗਿਆ ਇਹਨਾਂ ਨੂੰ ਬਾਬਾ ਜੀ ਹੋਰ ਕੁਝ ਨਹੀਂ ਆ ਗਿਆ ਇਹਨਾਂ ਨੂੰ ਆ ਇਹ ਚੁੱਪਦਾ ਹੈ ਵੀ ਜਦੋਂ ਸਾਡੇ ਵਾਲੇ ਲੈਂਦੇ ਪੰਜਾਬ ਤੇ ਜਾਂਦੇ ਨੇ ਨਾ ਮੱਤਾਂ ਟੇਕਣ ਜਾਂਦੇ ਨੇ ਆ ਉੱਧਰ ਆਪਣਾ ਵਿਰਸਾ ਦੇਖਣ ਜਾਂਦੇ ਨੇ ਆਪਣਾ ਇਤਿਹਾਸ ਨਾਲ ਸਾਡੀਆਂ ਗੱਲਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਉੱਧਰ ਹੈ ਨਾ ਉਹ ਦੇਖਣ ਜਾਂਦੇ ਨੇ ਉਹ ਇਹਨਾਂ ਚੁੱਪਦੀਆਂ ਨੇ ਵੀ ਜਿਹੜੀ ਆ ਜਿਹੜਾ ਪਿਆਰ ਬਣ ਰਿਹਾ ਇਹ ਖਤਮ ਹੋਵੇ ਸਾਰਾ ਦਾ ਸਾਰ ਵੀ ਸਿੱਖਾਂ ਨੇ ਤਾਂ ਕੋਈ ਲੜਾਈ ਨਹੀਂ ਕੀਤੀ ਹੈ ਨਾ ਸਿੱਖਾਂ ਦੇ ਬੰਦੇ ਮਾਰੇ ਨੇ ਸਿੱਖਾਂ ਦਾ ਕੋਈ ਕਸੂਰ ਨਹੀਂ ਹੈਗਾ ਤੇ ਫਿਰ ਉਹਨੇ ਮੁੰਡੇ ਨੇ ਕੀ ਕਰਨਾ ਸੀ 19 ਸਾਲ ਦੇ ਮੁੰਡੇ ਨੇ ਆਈਐਸਆਈ ਦੇ ਸੰਪਰਕ ਜਾ ਕੇ ਇਹ ਸਿਰਫ ਨਾ ਸਿੱਖਾਂ ਦੇ ਅੰਦਰ ਡਰ ਬਣਾਉਣ ਵਾਸਤੇ ਆਉਣ ਵਾਲੀ ਜਨਰੇਸ਼ਨ ਦੇ ਅੰਦਰ ਡਰ ਬਣਾਉਣ ਵਾਸਤੇ ਵੀ ਨਾ ਆ ਵੀ ਇਹ ਲੋਕ ਲੈਦੀ ਪੰਜਾਬ ਵਾਲਾ ਨਾ ਜਾਣ ਕਰਤਾਰਪੁਰ ਸਾਹਿਬ ਨਾ ਜਾਣ ਮੱਥਾ ਟੇਕਣ ਨਾ ਜਾਣ ਉੱਤਰ ਉਧਰਲੇ ਪਾਸੇ ਸਿਰਫ ਇਹ ਇਹ ਡਰਾਮਾ ਰਚਿਆ ਜਾ ਰਿਹਾ ਕਿ ਡਰ ਪੈਦਾ ਕਰਿਆ ਜਾ ਰਿਹਾ ਅਸੀਂ ਅਪੀਲ ਕਰਦੇ ਹਾਂ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਵੀ ਹਾਂ 19 ਸਾਲ ਦਾ ਮੁੰਡਾ ਉਹ ਛੋਟਾ ਜਿਹਾ ਹੈ ਨਾ ਕਿ ਉਹਨਾਂ ਦੇ ਪਰਿਵਾਰ ਦੀ ਬਾਹ ਫੜੀ ਜਾਵੇ ਠੀਕ ਹੈ ਤੇ ਉਹ ਵੀ ਤਾਂ ਬੰਦੀ ਨੇ ਸਾਡੇ ਵਾਲੇ ਬੜੇ ਯੋਧੇ ਹੈ ਨਾ ਆ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਭਾਈ ਉਹਨਾਂ ਦੇ ਘਰੇ ਜਾਓ ਹੁਣ ਹੈ ਨਾ ਦਵਿੰਦਰ ਦੇ ਘਰੇ ਉਹਨਾਂ ਦੀ ਬਾ ਠੀਕ ਹੈ ਵੀ ਗਲਤ ਹੋ ਰਿਹਾ ਹੁਣ ਨਾਲ ਹੈ ਨਾ ਉਹਨਾਂ ਦੇ ਪਿੰਡ ਪਿੰਡਾਂ ਦੀ ਵੀ ਵੀਡੀਓ ਆਈ ਹੈ ਵੀ ਉਹ ਮੁੰਡਾ 19 ਸਾਲ ਦਾ ਹੈ ਨਾ ਪਰ ਇੱਕ ਧੱਕਾ ਹੋ ਗਿਆ ਸਾਰੇ ਦਾ ਸਾਰਾ ਸਰਕਾਰ ਵੱਲੋਂ ਸਿਰਫ ਇੱਕ ਡਰ ਬਣਾਇਆ ਜਾ ਰਿਹਾ ਵੀ ਅ ਕੱਲ ਨੂੰ ਸਿੱਖਾਂ ਦੇ ਅੰਦਰ ਡਰ ਹੋ ਜੇ ਵੀ ਹਾਂ ਅਸੀਂ ਬਈ ਲੈਂਦੇ ਪੰਜਾਬ ਵੱਲ ਨਹੀਂ ਜਾਂਦੇ ਵੀ ਕੱਲ ਨੂੰ ਸਾਡੇ ਤੇ ਕੇਸ ਨਾ ਪਾ ਦੇਣ ਸਰਕਾਰ ਸਾਡੀ ਅਪੀਲ ਅਸੀਂ ਜਿਹੜੇ ਬੰਦਿਆਂ ਨੂੰ ਸਾਰਿਆਂ ਨੂੰ ਹੈ ਨਾ ਐਸਜੀਪੀਸੀ ਨੂੰ ਵੀ ਪਾਈ ਹੈ ਨਾ ਤੁਸੀਂ ਵੀ ਸਾਰੇ ਇਹਦੇ ਲਈ ਬੋਲੋ ਯਾਰ ਹੁਣ ਵੀ ਅਸੀਂ ਸਾਰੇ ਅਸੀਂ ਵੀਡੀਓ ਪਾਉਂਦੇ ਆ ਤੇ ਬਈ ਇਸ ਮੈਟਰ ਤੇ ਵੀ ਬੋਲਣਾ ਜ਼ਰੂਰੀ ਹੈ 19 ਸਾਲ ਦਾ ਮੁੰਡਾ ਦਵਿੰਦਰ ਹੈ ਨਾ